ਮੈਂ Karamjit Kaur, Easy Cooking with Karamjeet channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕਰੇਲੇ। ਕਰੇਲੇ ਆਪਾਂ ਕੱਟ ਕੇ ਬਣਾਵਾਂਗੇ। ਆ ਦੇਖੋ, ਕੁਛ ਆਪਾਂ ਕੱਟ ਲਏ ਨੇ, ਇਹ ਕੁਛ ਪਏ ਨੇ, ਇਹ ਆਪਾਂ ਕੱਟਾਂਗੇ ਹੁਣ। ਦੇਖੋ, ਇਹਨਾਂ ਦੇ ਪਤਲੇ ਪਤਲੇ ਸਲਾਈਸ ਕੱਟ ਲੈਣੇ ਨੇ। ਜੇ ਕੋਈ ਪੱਕਾ ਹੋਵੇ ਉਹਦੇ ਬੀਜ ਕੱਢਣੇ ਨੇ, ਨਹੀਂ ਤਾਂ ਆਪਾਂ ਵਿੱਚ ਹੀ ਕੱਟ ਲੈਣੇ ਨੇ। ਐਵੇਂ ਕਰਕੇ ਆਪਾਂ ਸਾਰੇ ਕਰੇਲੇ ਕੱਟ ਕੇ, ਦੇਖੋ, ਇਸ ਤਰ੍ਹਾਂ ਆਪਾਂ ਕੱਟੀ ਜਾਣੇ ਨੇ। ਬੀਜ ਤਾਂ ਆਪਾਂ ਫੇਰ ਵੀ ਇਹ ਚੋਂ ਜੇ ਕੋਈ ਆਪਾਂ ਨੂੰ ਦਿਸਦਾ ਨਾ, ਜਿਵੇਂ ਇੱਦਾਂ ਪੱਕਾ ਬੀਜ, ਆਪਾਂ ਉਹ ਕੱਢ ਦਿੰਨੇ ਹੁੰਦੇ ਦੇਖ ਕੇ। ਇਹ ਦੇਖੋ, ਆਪਾਂ ਕਰੇਲੇ ਕੱਟ ਲਏ। ਹੁਣ ਆਪਾਂ ਇਹਨਾਂ ਨੂੰ ਨਮਕ ਲਗਾ ਦਾਂਗੇ ਤੇ ਹਲਦੀ, ਇਹਦੇ ਨਾਲ ਇਹਨਾਂ ਦੀ ਕੜਵਾਹਟ ਨਿਕਲ ਜੂ। ਤੇ ਇਹਨਾਂ ਨੂੰ ਧੁੱਪ 'ਚ ਰੱਖਾਂਗੇ ਹੁਣ ਆਪਾਂ। ਤੇ ਆਹ ਆਪਾਂ ਚਾਰ ਟਮਾਟਰ ਲਏ ਆ ਤੇ ਹਰੀ ਮਿਰਚ ਤੇ ਪਿਆਜ਼, ਇਹ ਵੀ ਆਪਾਂ ਮੋਟੇ ਮੋਟੇ ਕੱਟ ਲਵਾਂਗੇ ਪਿਆਜ਼। ਤੇ ਫਿਰ ਆਪਾਂ ਬਣਾਵਾਂਗੇ ਇਹਨੂੰ ਧੁੱਪ 'ਚ ਰੱਖ ਕੇ। ਪਹਿਲਾਂ ਇਹਨਾਂ ਦਾ ਪਾਣੀ ਨਿਕਲ ਜੇ, ਫਿਰ ਆਪਾਂ ਅੱਗੇ ਦੱਸਦੇ ਹਾਂ। ਆਹ ਦੇਖੋ, ਆਪਾਂ ਇਹਦੇ ਨਮਕ ਤੇ ਹਲਦੀ ਲਾ ਕੇ ਰੱਖਤੀ ਸੀ। ਆਹ ਦੇਖੋ ਕਿੰਨਾ ਪਾਣੀ ਨਿਕਲਿਆ, ਕੜਵਾਹਟ ਇਹਦੀ ਸੀ ਜਿਹੜੀ ਉਹ ਨਿਕਲ ਗਈ। ਹੁਣ ਆਪਾਂ ਸਾਫ਼ ਪਾਣੀ ਪਾ ਕੇ ਨਾ ਇੱਕ ਵਾਰੀ ਇਹਨਾਂ ਨੂੰ ਨਿਚੋੜ ਲਾਂਗੇ। ਬਿਲਕੁਲ ਇਹਨੂੰ ਘੁੱਟ ਕੇ ਨਿਚੋੜ ਲੈਣਾ ਹੈ ਪਾਣੀ ਇਹਦਾ। ਉਧਰ ਆਪਣੇ ਪਿਆਜ਼ ਕੱਟੇ ਪਏ ਆ। ਪਿਆਜ਼ ਵੀ ਆਪਾਂ ਥੋੜੇ ਮੋਟੇ ਮੋਟੇ ਕੱਟੇ, ਇਹਦੇ 'ਚ ਪਿਆਜ਼ ਮੋਟੇ ਮੋਟੇ ਪੈਂਦੇ ਆ। ਤੇ ਇਹਦੇ 'ਚ ਆਪਾਂ ਆਹ ਟਮਾਟਰ ਤੇ ਮਿਰਚਾਂ ਇਹ ਗ੍ਰਾਈਂਡ ਕਰਕੇ ਰੱਖੀਆਂ ਹੋਈਆਂ ਨੇ। ਤੇ ਹੁਣ ਆਪਾਂ ਪਹਿਲਾਂ ਕਰੇਲਿਆਂ ਨੂੰ ਫਰਾਈ ਕਰਾਂਗੇ। ਆਹ ਦੇਖੋ, ਤੇਲ ਆਪਣਾ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ 'ਚ ਕਰੇਲੇ ਪਾਵਾਂਗੇ।
ਕਰੇਲੇ ਆਪਾਂ ਬਹੁਤ ਤੇਜ਼ ਸੇਕ ਦੇ ਉੱਤੇ ਫਰਾਈ ਕਰਾਂਗੇ, ਕਿਉਂਕਿ ਇਹਨਾਂ 'ਚ ਪਾਣੀ ਜ਼ਿਆਦਾ ਹੁੰਦਾ। ਆਹ ਦੇਖੋ, ਆਪਣੇ ਕਰੇਲੇ ਭੁੱਜ ਗਏ ਨੇ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਇਹਦੇ 'ਚ ਪਾਈ ਜਾਵਾਂਗੇ, ਕਿਉਂਕਿ ਤੇਲ ਇਹਦਾ ਥੱਲੇ ਨਿਕਲ ਜੂ ਜੇ ਵੱਧ ਹੋਊਗਾ ਇਹਨਾਂ 'ਚ। ਹੌਲੀ ਹੌਲੀ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕੱਢ ਲਵਾਂਗੇ। ਆਹ ਦੇਖੋ, ਇਹ ਜਿਹੜਾ ਹੁਣ ਆਪਾਂ ਪਿਆਜ਼ ਭੁੰਨਾਂਗੇ, ਇਹਦੇ ਤੇਲ ਜ਼ਿਆਦਾ ਆ। ਤੇਲ ਆਪਾਂ ਹੁਣ ਕੱਢਾਂਗੇ ਇਹਦੇ ਚੋਂ, ਥੋੜ੍ਹਾ ਜਿਹਾ ਤੇਲ ਰੱਖਾਂਗੇ ਪਿਆਜ਼ ਭੁੰਨਣ ਨੂੰ। ਬਸ ਇੰਨਾ ਕੁ ਤੇਲ ਬਹੁਤ ਆ ਆਪਾਂ ਨੂੰ ਪਿਆਜ਼ ਭੁੰਨਣ ਨੂੰ। ਤੇ ਹੁਣ ਆਪਾਂ ਇਹ 'ਚ ਪਾ ਦਿਆਂਗੇ ਜੀਰਾ ਤੇ ਪਾ ਦਿਆਂਗੇ ਹੁਣ ਪਿਆਜ਼। ਕਰੇਲਿਆਂ ਨੂੰ ਜ਼ਿਆਦਾ ਟਾਈਮ ਲੱਗਦਾ, ਪਿਆਜ਼ ਭੁੰਨਣ ਨੂੰ ਨਹੀਂ ਟਾਈਮ ਜ਼ਿਆਦਾ ਲੱਗਦਾ। ਹੁਣ ਇਹ ਆਪਣੇ ਸਿਰਫ 3-4 ਮਿੰਟਾਂ ਦੇ ਵਿੱਚ ਭੁੱਜ ਜਾਣੇ ਆ ਪਿਆਜ਼। ਆਹ ਦੇਖੋ, ਪਿਆਜ਼ ਆਪਣੇ ਬਰਾਊਨ ਹੋ ਗਏ ਨੇ। ਹੁਣ ਆਪਾਂ ਪਾਵਾਂਗੇ ਇਹ 'ਚ ਮਸਾਲੇ। ਪਹਿਲਾਂ ਆਪਾਂ ਪਾਵਾਂਗੇ ਇਹ 'ਚ ਨਮਕ, ਹਲਦੀ ਤੇ ਇਹ ਹੈਗਾ ਗਰਮ ਮਸਾਲਾ। ਹਲਦੀ ਥੋੜ੍ਹੀ ਜਿਹੀ ਹੋਰ ਪਾਵਾਂਗੇ। ਤੇ ਇਹ ਪਾਵਾਂਗੇ ਆਮਚੂਰ ਥੋੜ੍ਹਾ ਜਿਹਾ। ਤੇ ਇਹ ਹੈਗਾ ਆਪਣੇ ਕੋਲ ਗਾਰਲਿਕ ਪਾਊਡਰ। ਤੇ ਇਹਦੇ ਨਾਲ ਹੀ ਫਿਰ ਇਹ ਆਪਾਂ ਟਮਾਟਰ ਤੇ ਹਰੀ ਮਿਰਚ ਜਿਹੜੀ ਗ੍ਰਾਈਂਡ ਕਰਕੇ ਰੱਖੀ ਸੀ, ਉਹ ਪਾ ਲਾਂਗੇ। ਇਹਦੇ ਨਾਲ ਸੌਫਟ ਹੋ ਜਾਣਗੇ ਪਿਆਜ਼।
1-2 ਮਿੰਟ ਆਪਾਂ ਇਹਨੂੰ ਭੁੰਨਾਂਗੇ ਐਵੇਂ। ਹੁਣ ਆਪਾਂ ਕਰੇਲੇ ਪਾ ਦਿਆਂਗੇ ਇਹਦੇ 'ਚ। ਆਹ ਦੇਖੋ, ਕਿੰਨੇ ਵਧੀਆ ਆਪਣੇ ਕਰੇਲੇ ਭੁੱਜੇ ਨੇ ਤੇ ਪਿਆਜ਼। ਆਪਾਂ ਥੋੜ੍ਹੀ ਜਿਹੀ 'ਚ ਪਾਵਾਂਗੇ ਮੇਥੀ। ਹੁਣ ਆਪਾਂ ਇਹਨੂੰ 2 ਕੁ ਮਿੰਟ ਢੱਕ ਦਿਆਂਗੇ, ਬਸ ਫੇਰ ਇਹਨੂੰ ਉਤਾਰ ਲਾਂਗੇ। ਕਰੇਲੇ ਬਣ ਕੇ ਬਹੁਤ ਵਧੀਆ ਬਣੇ ਨੇ। ਅਜਿਹੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।